ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹਿਮਦ ਸ਼ਾਹ ਅਬਦਾਲੀ ਹਿੰਦ ਮੁਲਕ ਦੀ ਧੁਨੀ ਦਿੱਲੀ ਨੂੰ ਫਤਿਹ ਕਰਕੇ ਮੇਰਠ ਬਿੰਦਰਾਬਨ ਦਾ ਇਲਾਕਾ ਲੁੱਟ-ਪੁੱਟ ਕੇ ਜਦੋਂ ਵਾਪਸ ਆਪਣੇ ਮੁਲਕ ਨੂੰ ਮੁੜਨ ਲੱਗਦਾ ਹੈ, ਤਾਂ ਉਹ ਜਿੱਥੇ ਆਪਣੇ ਨਾਲ ਬੇਇੰਤਹਾ ਦੌਲਤ, ਹੀਰੇ, ਜਵਾਹਰਾਤ, ਨੌਜਵਾਨ ਗੁਲਾਮ ਲਿਜਾ ਰਿਹਾ ਸੀ, ਉੱਥੇ ਹੀ ਉਹ ਕਾਬੁਲ, ਕੰਧਾਰ, ਗਜ਼ਨੀ ਦੇ ਬਾਜ਼ਾਰਾਂ ਵਿੱਚ ਟਕੇ-ਟਕੇ ਤੇ ਵੇਚਣ ਲਈ ਇਸ ਮੁਲਕ ਦੀਆਂ ਔਰਤਾਂ ਵੀ ਲਿਜਾ ਰਿਹਾ ਸੀ, ਜਿਨ੍ਹਾਂ ਦੀ ਗਿਣਤੀ ਕਈ ਸੈਂਕੜਿਆਂ ਵਿੱਚ ਸੀ। ਕਿਸੇ ਮਰਾਠੇ ਜਾਂ ਰਾਜਪੂਤ ਦੀ ਹਿੰਮਤ ਨਾ ਪਈ ਕਿ ਉਹ ਇਹਨਾਂ ਧੀਆਂ ਧਿਆਣੀਆਂ ਦੀ ਇੱਜ਼ਤ ਕੱਜ ਸਕੇ। ਅਬਦਾਲੀ ਜਦ ਬਿਆਸ ਦਾ ਪੱਤਣ ਟੱਪਿਆ ਤਾਂ ਸਿੰਘਾਂ ਨੇ ਥਾਂਪੁਰ ਅਟਕ ਤੱਕ ਉਸ 'ਤੇ ਹਮਲੇ ਕਰਕੇ ਉਸ ਦਾ ਜਿੱਥੇ ਧਨ ਦੌਲਤ ਦਾ ਭਾਰ ਹੌਲਾ ਕੀਤਾ, ਉੱਥੇ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਸੁਕਰਚੱਕੀਆ, ਹਰੀ ਸਿੰਘ ਭੰਗੀ ਅਤੇ ਹੋਰ ਮਿਸਲਾਂ ਦੇ ਸਰਦਾਰ ਕੋਈ 1700 ਦੇ ਲਾਗੇ ਤਾਗੇ ਜਵਾਨ ਨੂੰਹਾਂ ਧੀਆਂ ਨੂੰ ਅਬਦਾਲੀ ਦੇ ਪੰਜੇ ਵਿੱਚੋਂ ਬਚਾ ਲਿਆ। ਜਦੋਂ ਇਹਨਾਂ ਨੂੰ ਵਾਪਸ ਇਹਨਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਵਕਤ ਆਇਆ ਤਾਂ ਕੁਝ ਬਾਹਮਣਾਂ ਦੀ ਚੁੱਕ ਵਿੱਚ ਇਹਨਾਂ ਦੇ ਪਰਿਵਾਰਾਂ ਨੇ ਆਪਣੀਆਂ ਧੀਆਂ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ। ਅਖੇ ਇਹ ਇੰਨੇ ਦਿਨ ਬਾਹਰ ਰਹੀਆਂ ਨੇ, ਅਪਵਿੱਤਰ ਹੋ ਗਈਆਂ ਹਨ। ਸਿੰਘਾਂ ਬੜਾ ਸਮਝਾਇਆ ਕਿ ਭਾਈ, ਇਹੋ ਜਿਹਾ ਕੁਝ ਨਹੀਂ ਹੋਇਆ, ਇਹ ਬੱਚੀਆਂ ਜੱਤ ਸੱਤ ਵਿੱਚ ਪਰਪੱਕ ਨੇ, ਨਾਲੇ ਇਹਨਾਂ ਵਿਚਾਰੀਆਂ ਦਾ ਕਾਹਦਾ ਦੋਸ਼, ਫਰਜ਼ ਤੇ ਤੁਹਾਡਾ ਸੀ ਇਹਨਾਂ ਨੂੰ ਬਚਾਉਣ ਦਾ। ਗੱਲ ਦਾ ਪਾਸਾ ਜਦ ਪੁੱਠਾ ਪੈਂਦਾ ਦੇਖਿਆ ਤਾਂ ਬਾਹਮਣ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇਹਨਾਂ ਨੂੰ ਆਪਣੇ ਜੱਤ ਸੱਤ ਦਾ ਸਬੂਤ ਦੇਣਾ ਪਵੇਗਾ। ਅਸੀਂ ਅੱਗ ਬਾਲਾਂਗੇ, ਇਹ ਉਸ ਵਿੱਚੋਂ ਲੰਘਣ, ਜੋ ਪਾਰ ਪਵਿੱਤਰ ਹੋਣਗੀਆਂ, ਅੱਗ ਉਹਨਾਂ ਦਾ ਕੁਝ ਨਹੀਂ ਵਿਗਾੜ ਸਕੇਗੀ। ਇਹ ਗੱਲ ਸੁਣ ਕੇ ਸਭ ਦੇ ਸਾਹ ਸੂਤੇ ਗਏ। ਸਰਦਾਰ ਹਰੀ ਸਿੰਘ ਭੰਗੀ ਕਹਿਣ ਲੱਗੇ ਬਈ ਸਾਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਪਰ ਇੱਕ ਸ਼ਰਤ ਸਾਡੀ ਵੀ ਹੈ। ਇਹਨਾਂ ਦੀ ਪਰਖ ਵੀ ਕੋਈ ਜੱਤ ਸੱਤ ਵਾਲਾ ਬ੍ਰਾਹਮਣ ਹੀ ਲੈ ਸਕੇਗਾ।
ਇਸ ਲਈ ਪਹਿਲਾਂ ਮੈਂ ਤੁਹਾਡੀ ਪ੍ਰੀਖਿਆ ਲਵਾਂਗਾ। ਬ੍ਰਾਹਮਣ ਸਾਰੇ ਹੈਰਾਨ। ਉਹ ਕਹਿਣ ਲੱਗੇ, ਅਸੀਂ ਸਭ ਬਹੁਤ ਉੱਚੇ ਆਚਰਣ ਦੇ ਮਾਲਕ ਹਾਂ। ਸਰਦਾਰ ਕਹਿੰਦਾ, ਲੱਗ ਜਾਂਦਾ ਹੁਣੇ ਹੀ ਪਤਾ ਤੁਹਾਡਾ ਕਿਰਦਾਰ ਕੀ ਹੈ। ਸਰਦਾਰ ਨੇ ਇੱਕ ਮੁੱਢ ਮੰਗਵਾਇਆ ਤੇ ਨਾਲ ਹੀ ਆਪਣੀ ਸ੍ਰੀ ਸਾਹਿਬ ਮਿਆਨ ਵਿੱਚੋਂ ਬਾਹਰ ਕੱਢ ਕੇ ਕਹਿਣ ਲੱਗਾ, ਹਾਂ ਜੀ ਪੰਡਤੋ, ਹੋ ਜੋ ਤਿਆਰ ਫਿਰ ਆਪਣੇ ਜਤ ਸਤ ਦੇ ਪਰਚੇ ਲਈ। ਆਹ ਮੁੱਢ ਤੇ ਆਪਣਾ ਵਾਰੀ-ਵਾਰੀ ਸਿਰ ਰੱਖਦੇ ਜਾਓ। ਮੈਂ ਸ੍ਰੀ ਸਾਹਿਬ ਨਾਲ ਵਾਰ ਕਰਦਾ ਜਾਵਾਂਗਾ। ਜੋ ਦਤੀ ਸਤੀ ਹੋਵੇਗਾ, ਉਹਦੀ ਧੌਣ ਮੇਰੀ ਸ੍ਰੀ ਸਾਹਿਬ ਕਿਰਪਾਨ ਨਾਲ ਨਹੀਂ ਲਹੇਗੀ। ਜੋ ਦਿਖਾਵਾ ਕਰ ਰਿਹਾ ਹੋਵੇਗਾ, ਉਹ ਗਾਜਰ ਮੂਲੀ ਵਾਂਗ ਛਿੱਲਿਆ ਜਾਵੇਗਾ। ਇਹ ਸੁਣ ਸਾਰੇ ਬਾਹਮਣਾਂ ਦੇ ਹੱਥਾਂ ਦੇ ਤੋਤੇ ਉੱਡ ਗਏ। ਉਤਲਾ ਸਾਹ ਉਤਾਂਹ ਅਤੇ ਥੱਲੜਾ ਸਾਹ ਥਾਂ ਰਹਿ ਗਿਆ। ਝੱਟ ਹੱਥ ਜੋੜ ਕੇ ਸਰਦਾਰ ਨੂੰ ਕਹਿਣ ਲੱਗੇ, ਬਖਸ਼ੋ, ਅਸੀਂ ਤੇ ਤੁਹਾਡੀ ਗਊ ਹਾਂ। ਸਾਨੂੰ ਪੂਰਾ ਯਕੀਨ ਹੈ ਕਿ ਇਹ ਬੀਬੀਆਂ ਜਤ ਸਤ ਵਿੱਚ ਪੂਰੀਆਂ ਨੇ। ਅਸੀਂ ਇਹਨਾਂ ਨੂੰ ਅੰਗੀਕਾਰ ਕਬੂਲ ਕਰਦੇ ਹਾਂ। ਸਰਦਾਰਾਂ ਨੇ ਧੀਆਂ ਭੈਣਾਂ ਦੇ ਸਿਰ ਪਲੋਸੇ ਤੇ ਕਿਹਾ, ਬੱਚੜੀਓ, ਕੋਈ ਹੀਲ ਹੁਜਤ ਕਰੇ ਤਾਂ ਆਪਣੇ ਇਹਨਾਂ ਭਰਾਵਾਂ ਨੂੰ ਯਾਦ ਕਰ ਲੈਣਾ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਦਾਸ Bhai avtar Singh mastuana, ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ।